ਯੋਗ ਤੁਹਾਡੀ ਧਰਤੀ ਦੇ ਬਨਾਈਆ। ਜੋਤੀ ਜੋਤ ਸਰੂਪ ਹਰ, ਆਪਣੀ ਕਿਰਪਾ ਕਰ, ਮਿਹਰ ਨਜ਼ਰ ਨਾਲ ਤਰਾਈਆ। ਧਰਨੀ ਕੇ ਜਨ ਭਗਤੋ, ਮੈਂ ਧਰਤੀ ਖੁਸ਼ੀਆਂ ਨਾਲ ਢੋਲੇ ਗਾਵਾਂ, ਗਾ ਗਾ ਖੁਸ਼ੀ ਮਨਾਈਆ। ਧਰਨੀ ਕਹਿ ਰਹੀ ਹੈ, ਭਗਤੋ, ਮੈਂ ਆਪਣੀ ਧਰਤੀ ਜਿੱਥੇ ਖੁਸ਼ੀਆਂ ਦੇ ਢੋਲੇ ਗਾਨੀ ਆਂ, ਗਾ ਗਾ ਖੁਸ਼ੀ ਮਨਾਈ ਆ। ਫਿਰ ਧਰਨੀ ਨੇ ਕਿਹਾ, ਉਹਨਾਂ ਰਾਹਾਂ ਤੋਂ ਮੈਂ ਬਲ ਬਲ ਜਾਵਾਂ, ਜਿਸ ਰਾਹੇ ਆਏ ਤੁਰਦਾ ਮਾਹੀਆ। ਪਰ ਮੈਂ ਇਹ ਦੋ ਚਾਰ ਲਾਈਨਾਂ ਸਾਰੀ ਸੰਗਤ ਨਾਲ ਕਰਾਂਗੀ ਸਾਂਝੀਆਂ, ਮੇਰਾ ਸਾਥ ਦੇਣਾ। ਉਹਨਾਂ ਰਾਹਾਂ ਤੋਂ ਬਲ ਬਲ ਜਾਵਾਂ, ਜਿਸ ਰਾਹੇ ਆਏ ਤੁਰਦਾ ਮਾਹੀਆ। ਉਹਨਾਂ ਰਾਹਾਂ ਤੋਂ ਬਲ ਬਲ ਜਾਵਾਂ, ਜਿਸ ਰਾਹੇ ਆਏ ਤੁਰਦਾ ਮਾਹੀਆ।
ਉਹਨਾਂ ਰਾਹਾਂ ਤੋਂ ਬਲ ਬਲ ਜਾਵਾਂ, ਜਿਨ੍ਹਾਂ ਰਾਹਾਂ ਤੋਂ ਆਵੇ ਤੁਰਦਾ ਮਾਹੀਆ।
ਉਹਨਾਂ ਰਾਹਾਂ ਤੋਂ ਬਲ ਬਲ ਜਾਵਾਂ, ਜਿਸ ਰਾਹੇ ਆਏ ਤੁਰਦਾ ਮਾਹੀਆ। ਲੰਮੀ ਪੈ ਪੈ ਸੀਸ ਨਿਵਾਵਾਂ, ਲੰਮੀ ਪੈ ਪੈ ਸੀਸ ਨਿਵਾਵਾਂ।
ਲੰਮੀ ਪੈ ਪੈ ਸੀਸ ਨਿਵਾਵਾਂ, ਲੰਮੀ ਪੈ ਪੈ ਸੀਸ ਨਿਵਾਵਾਂ।
ਤੂੜੀ ਖਾਕ ਖਾਕ ਰਮਾਈਆ, ਤੂੜੀ ਖਾਕ ਖਾਕ ਰਮਾਈਆ।
ਤੂੜੀ ਖਾਕ ਖਾਕ ਰਮਾਈਆ।
ਤੂੜੀ ਖਾਕ
ਬੋਲੋ, ਬੋਲੋ।
ਰਮਾਈਆ। ਪਾਇਓ ਸੀਆਂ ਕਾਗ ਉਡਾਵਾਂ, ਪਾਇਓ ਸੀਆਂ ਕਾਗ ਉਡਾਵਾਂ।
ਇਹ ਬੋਲੋ। ਉੱਚੀ ਉੱਚੀ ਬੋਲੋ।
ਸੁਨੇਹੇ ਦੇਵਾਂ ਚਾਈਂ ਚਾਈਆਂ, ਇੱਕੋ ਕੰਤ ਸੁਹਾਗ ਉਡਾਵਾਂ। ਦੂਜਾ ਨਾ ਕੋਈ ਨਿਥਾਵਾਂ, ਥਾਨ ਥਨੰਤਰ ਮਿਲੇ ਮਾਨ ਵਡਿਆਈਆਂ। ਪੁਰਖੇ ਅਕਾਲਾ ਦੀਨ ਦਿਆਲਾ, ਅੰਤਮ ਤੁਹਾਡਾ ਤੋਲ ਕੇ ਤੋਲ ਕੇ ਸਾਵਾਂ। ਕੰਡਾ ਤਰਾਜੂ, ਕੰਡਾ ਤਰਾਜੂ ਇੱਕੋ ਦੇ ਵਖਾਈਆ। ਹੁਣ ਤੁਸੀਂ ਵਸਦੇ ਵਿੱਚ ਪਿੰਡ ਗਰਾਵਾਂ, ਫੇਰ ਸੱਚਖੰਡ ਪੁੱਜਣਾ ਚਾਈਂ ਚਾਈਆਂ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਦੇਵਨ ਹਾਰਾ ਸਾਚਾ ਵਰ, ਸਭ ਸੱਚ ਦਾ ਸਾਹਿਬ ਇਕ ਅਖਵਾਈਆ। ਧਰਨੀ ਕੇ ਜਨ ਭਗਤੋ, ਤੁਹਾਡਾ ਲੈਣਾ ਦੇਣਾ ਬੜਾ ਉਦਾਰ, ਲੈਣਾ ਚਾਈਂ ਚਾਈਆਂ। ਤੁਹਾਡੇ ਪਿੱਛੇ ਸੰਦੇਸੇ ਦੇ ਕੇ ਗਏ ਪੈਗੰਬਰ ਗੁਰ ਅਵਤਾਰ। ਟੋਲੇ ਸੋਲੇ ਰਸਨਾ ਜਿਹਵਾ ਗਾਈਆ। ਕਲਯੁਗ ਅੰਤ ਮੇਂ ਆਵੇ ਲੈ ਉਠਾਲ, ਫੜ ਬਾਹੋਂ ਆਪ ਜਗਾਈਆ। ਜਿਸ ਕੋਲ ਲੇਖਾ ਨਹੀਂ ਸ਼ਾਹ ਕੰਗਾਲ, ਅਮੀਰ ਗਰੀਬ ਵੰਡ ਨਾ ਕੋਇ ਵੰਡਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਕਰੇ ਖੇਲ ਸਾਚਾ ਹਰ, Nehklank ਨਰਾਇਣ ਨਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਜੋਤੀ ਜਾਤਾ ਹੋ ਕੇ ਕਰੇ ਸੰਭਾਲ, ਸੰਭਲ ਬਹਿ ਕੇ ਆਪਣਾ ਹੁਕਮ ਵਰਤਾਈਆ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ।
ਭਗਵਾਨ ਕੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਕੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ।